ਭਾਰਤ ਪਾਕਿਸਤਾਨ ਵਿਚਾਲੇ ਬਣੇ ਹੋਏ ਤਣਾਅ ਨੂੰ ਦੇਖਦਿਆਂ ਹੋਇਆਂ ਪੰਜਾਬ ਦੇ ਹੋਣਹਾਰ ਵਿਦਿਆਰਥੀਆਂ ਨੇ ਇੱਕ ਮਾਰਚ ਕੱਢਿਆ, ਜਿਸ ਮਾਰਚ ਦੇ ਵਿੱਚ ਸਾਨੂੰ ਜੰਗ ਨਹੀਂ ਚਾਹੀਦੀ, ਅਮਨ ਚਾਹੀਦਾ ਹੈ। ਪੰਜਾਬ ਸਟੂਡੈਂਟ ਯੂਨੀਅਨ ਜਿਨ੍ਹਾਂ ਨੇ ਕਿਹਾ ਕਿ ਜੰਗ ਕਿਸੇ ਵੀ ਦੇਸ਼ ਦੇ ਹੱਕ 'ਚ ਨਹੀਂ ਹੁੰਦੀ। ਬੜੀਆਂ ਅਹਿਮ ਗੱਲਾਂ ਜਿਹੜੀਆਂ ਵਿਦਿਆਰਥੀਆਂ ਨੇ ਕੀਤੀਆਂ ਨੇ ਤੇ ਨਾਲ ਹੀ ਭਾਰਤ ਦੇ ਨਿਕੰਮੇ ਲੀਡਰਾਂ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਵੀ ਖੜ੍ਹੇ ਕਰ ਦਿੱਤੇ ਨੇ। ਭਾਰਤ ਦੇ ਕੁਝ ਇਲਾਕਿਆਂ 'ਚ ਕਸ਼ਮੀਰੀ ਵਿਦਿਆਰਥੀਆਂ ਦੇ ਨਾਲ ਕੱਟੜਵਾਦੀ ਲੋਕਾਂ ਵੱਲੋਂ ਕੀਤਾ ਜਾ ਰਿਹਾ ਬੁਰਾ ਵਿਹਾਰ, ਉਹਨਾਂ ਨੂੰ ਵੀ ਇਹਨਾਂ ਵਿਦਿਆਰਥੀਆਂ ਨੇ ਮਾੜਾ ਦੱਸਿਆ।
ਅੱਜ ਪੰਜਾਬ ਸਟੂਡੈਂਟਸ ਯੂਨੀਅਨ ਤੇ ਯੂਥ ਫਾਰ ਸਵਰਾਜ ਵੱਲੋਂ ਅ, ਜੋ ਜੰਗ ਦੇ ਨਾਮ ਤੇ ਚਰਚਾ ਹੋ ਰਹੀ ਹੈ, ਚਾਰੇ ਪਾਸੇ ਜੰਗਬੰਦੀ ਲਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕੀਤੀਆਂ ਜਾ ਰਹੀਆਂ, ਉਹਦੇ ਖਿਲਾਫ ਕਿ ਜੰਗ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹਦੇ ਵਿੱਚ ਆਮ ਲੋਕਾਂ ਦਾ ਤੇ ਜੋ ਖਾਸ ਕਰਕੇ ਜਿਹੜੇ ਫੌਜੀ ਜਵਾਨ ਨੇ, ਕਿਉਂਕਿ ਉਹ ਆਮ ਮਿਹਨਤਕਸ਼ ਮਜ਼ਦੂਰਾਂ ਤੇ ਕਿਸਾਨਾਂ ਦੇ ਬੱਚੇ ਨੇ, ਉਹਨਾਂ ਦਾ ਘਾਣ ਹੋ ਰਿਹਾ ਔਰ ਦੋਨੇ ਪਾਸੇ ਇਹਦੇ ਨਾਲ ਆਰਥਿਕ ਮੰਦਵਾੜਾ ਛਾਏਗਾ, ਪਾਕਿਸਤਾਨ ਦੇ ਵਿੱਚ ਵੀ ਔਰ ਹਿੰਦੁਸਤਾਨ ਦੇ ਵਿੱਚ ਵੀ। ਇਸ ਕਰਕੇ ਅਸੀਂ ਇਸ ਜੰਗ ਦਾ ਜਿਹੜਾ ਪੁਰਜ਼ੋਰ ਨਿਖੇਧੀ ਵੀ ਕਰਦੇ ਹਾਂ ਔਰ ਇਸ ਜੰਗ ਨੂੰ ਨਹੀਂ ਲਾਉਣਾ ਚਾਹੀਦਾ, ਇਸ ਦਾ ਅਸੀਂ ਵਿਰੋਧ ਕਰ ਰਹੇ ਹਾਂ। ਅੱਜ
ਕਿਸ ਤਰ੍ਹਾਂ ਤੁਸੀਂ ਇਹਦਾ ਵਿਰੋਧ ਕਰ ਰਹੇ ਹੋ ਅੱਜ?
ਅਸੀਂ ਇਸ ਦਾ ਵਿਰੋਧ ਪੂਰੇ ਕਾਲਜ ਦੇ ਵਿੱਚ ਵੀ ਕੀਤਾ ਹੈਗਾ, ਵਿਦਿਆਰਥੀਆਂ ਦੇ ਵਿੱਚ ਰੋਸ ਰੈਲੀ ਆ ਔਰ ਇਸ ਦੇ ਵਿਦਿਆਰਥੀ ਨੇ ਇਸ ਤੇ ਸਖਤ ਆਪਣਾ ਰੋਸ ਪ੍ਰਗਟਾਇਆ ਔਰ ਸ਼ਹਿਰ ਦੇ ਵਿੱਚ ਵੀ ਅਸੀਂ ਆਪਣਾ ਜਿਹੜਾ ਰੋਸ ਮਾਰਚ ਕੱਢ ਰਹੇ ਹਾਂ ਤਾਂ ਕਿ ਸ਼ਹਿਰ ਦੇ ਲੋਕ ਵੀ, ਜੋ ਇਨਸਾਫ ਪਸੰਦ ਲੋਕ ਨੇ, ਉਹ ਜੰਗ ਨਹੀਂ ਚਾਹੁੰਦੇ ਦੇਸ਼ ਦੇ ਵਿੱਚ ਲੱਗਣੀ, ਉਹ ਇਸ ਦਾ ਸਾਥ ਦੇ ਸਕਣ।
ਜਿੱਥੇ ਕਸ਼ਮੀਰ ਹਮਲੇ ਤੋਂ ਬਾਅਦ ਭਾਰਤ ਦੇ ਕੁਝ ਇਲਾਕਿਆਂ ਦੇ ਵਿੱਚ ਮਾਹੌਲ ਤਣਾਅਪੂਰਨ ਹੈ, ਪਰ ਪੰਜਾਬ ਦੇ ਵਿੱਚ ਕਸ਼ਮੀਰੀ ਵਿਦਿਆਰਥੀ ਪੂਰੀ ਤਰ੍ਹਾਂ ਸੁਰੱਖਿਅਤ ਨੇ। ਬਲਕਿ ਪੰਜਾਬ ਦੇ ਵਿਦਿਆਰਥੀ ਦੂਜੇ ਰਾਜਾਂ ਨੂੰ ਵੀ ਇਹ ਸੁਨੇਹਾ ਦੇ ਰਹੇ ਨੇ ਕਿ ਕਸ਼ਮੀਰੀ ਵਿਦਿਆਰਥੀਆਂ ਦੇ ਨਾਲ ਚੰਗੀ ਤਰ੍ਹਾਂ ਦਾ ਵਰਤਾਓ ਕੀਤਾ ਜਾਵੇ।